ਹੈਲੋ ਦੋਸਤੋ, ਤੁਹਾਡਾ ਸਾਡੇ ਚੈਨਲ Jobs Information Hub ਵਿੱਚ ਬਹੁਤ ਸਵਾਗਤ ਹੈ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਇੱਕ ਹੋਰ ਜਨਤਕ ਨੋਟਿਸ ਆਇਆ ਹੈ, ਜਿਸ ਵਿੱਚ ਇਸ਼ਤਿਹਾਰ ਨੰਬਰ 3 ਆਫ 2024 ਵਿੱਚ ਡਾਇਰੈਕਟੋਰੇਟ ਆਫ ਨਗਰ ਅਤੇ ਗ੍ਰਾਮ ਯੋਜਨਾ ਬੰਦੀ ਵਿਭਾਗ ਪੰਜਾਬ ਦੀਆਂ 23 ਅਤੇ ਪੰਜਾਬ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੀਆਂ ਜੂਨੀਅਰ ਇੰਜੀਨੀਅਰ ਦੀਆਂ 70 ਅਸਾਮੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ। ਇਹਨਾਂ ਅਸਾਮੀਆਂ ਨੂੰ ਅਪਲਾਈ ਕਰਨ ਲਈ 26/2/2024 ਤੋਂ 18/3/2024 ਤੱਕ ਦਾ ਸਮਾਂ ਦਿੱਤਾ ਗਿਆ ਸੀ, ਪਰ ਹੁਣ ਉਮੀਦਵਾਰਾਂ ਲਈ 5/8/2024 ਤੋਂ 12/8/2024 ਤੱਕ ਦਾ ਸਮਾਂ ਹੋਰ ਦਿੱਤਾ ਗਿਆ ਹੈ। ਇਹ ਸਮਾਂ ਤੁਸੀਂ ਆਪਣੀ ਕਰੈਕਸ਼ਨ, ਜਿਵੇਂ ਪਿਤਾ ਦਾ ਨਾਮ, ਲਿੰਗ ਅਤੇ ਕੈਟਾਗਰੀ ਵਿੱਚ ਸੋਧ ਕਰ ਸਕਦੇ ਹੋ, ਇਸ ਲਈ ਦਿੱਤਾ ਗਿਆ ਹੈ। ਜੇਕਰ ਤੁਸੀਂ ਕੈਟਾਗਰੀ ਦੀ ਸੋਧ ਕੀਤੀ ਹੈ ਅਤੇ ਫੀਸ ਦੀ ਰਕਮ ਵਿੱਚ ਵਾਧਾ ਹੁੰਦਾ ਹੈ, ਤਾਂ ਤੁਸੀਂ ਡਿਮਾਂਡ ਡਰਾਫਟ ਕਰਕੇ 19/8 ਤੋਂ ਪਹਿਲਾਂ ਭੇਜ ਸਕਦੇ ਹੋ। ਇਹਨਾਂ ਅਸਾਮੀਆਂ ਲਈ ਜਿਹੜਾ ਤੁਸੀਂ ਆਪਣਾ ਐਪਲੀਕੇਸ਼ਨ ਫਾਰਮ ਵਿੱਚ ਸੋਧ ਕਰੋਗੇ, ਉਹ ਹੀ ਆਖਰੀ ਮੰਨਿਆ ਜਾਵੇਗਾ। ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤੁਹਾਡਾ ਬਹੁਤ ਧੰਨਵਾਦ।